ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਕਬਰਾਂ ਨੂੰ ਸਜਦਾ ਕਰਨਾ ਕਿੰਜ ਦਾ ਵੈ। ਮੁਖ਼ਤਲਿਫ ਮਜ਼ਹਬਾਂ ਦੇ, ਸਿੱਖਾਂ ਦੇ, ਮੁਸਲਮਾਨਾਂ ਦਾ ਦੱਸਿਆ ਗਿਆ ਵੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕਬਰਾਂ, ਮੜੀਆਂ, ਮਜ਼ਾਰਾਂ ਦੀ ਪੂਜਾ ਕਰਨੀ ਸਹੀ ਹੈ ਕਿ ਨਹੀਂ? ਅੱਜ ਜੋ ਜਾਣਕਾਰੀ ਇਸ ਬਾਰੇ ਦਿਆਂਗੇ ਉਹ ਕਿਸੇ ਨੇ ਨਹੀਂ ਦੱਸੀ ਹੋਣੀ। ਇਹ ਵੀਡੀਓ ਮੁਸਲਮਾਨ ਵੀਰਾਂ ਭੈਣਾਂ ਨੂੰ ਸੌ ਪਰਸੈਂਟ ਚੰਗੀ ਲੱਗੂਗੀ ਤੇ ਉਹ ਲੋਕ ਜਿਹੜੇ ਮੁਸਲਮਾਨ ਨਹੀਂ ਪਰ ਉਹ ਕਬਰਾਂ ਪੂਜਦੇ ਆ, ਕਬਰਾਂ ਤੇ ਮੱਥਾ ਟੇਕਦੇ ਆ, ਕਬਰਾਂ ਤੇ ਮੇਲੇ ਦੇਖਣ ਜਾਂਦੇ ਆ ਜਾਂ ਮੇਲੇ ਲਵਾਉਂਦੇ ਆ, ਕਬਰਾਂ ਤੇ ਜਾ ਕੇ ਅਖਾੜੇ ਲਾਉਂਦੇ ਆ, ਉਹਨਾਂ ਨੂੰ ਹੋ ਸਕਦਾ ਇਹ ਵੀਡੀਓ ਚੰਗੀ ਨਾ ਲੱਗੇ। ਮੇਰੀਆਂ ਗੱਲਾਂ ਦਾ ਉਹਨਾਂ ਨੂੰ ਗੁੱਸਾ ਵੀ ਲੱਗੂਗਾ। ਇਹ ਵੀਡੀਓ ਦੇਖ ਕੇ ਜੇ ਕੋਈ ਸਿੱਖ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਕਬਰਾਂ ਪੂਜਦਾ ਹੈ, ਜੇ ਉਹ ਸਿੱਖ ਹੋਇਆ ਤਾਂ ਉਹ ਕਬਰ ਪੂਜਣੀ ਛੱਡ ਦਊ, ਇਹ ਗੱਲ ਪੱਕੀ ਆ, ਬਸ਼ਰਤੇ ਜੇ ਉਹ ਅਸਲ ਸਿੱਖ ਹੋਇਆ ਤਾਂ। ਗੱਲ ਕਰਨੀ ਅੱਜ ਆਪਾਂ kabar puja ਦੀ, ਜਿਹੜੀਆਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਰਾਹਾਂ, ਖੇਤਾਂ ਵਿੱਚ ਆਮ ਹੀ ਦਰਗਾਹ ਦੇ ਰੂਪ ਵਿੱਚ, ਕਬਰ ਦੇ ਰੂਪ ਵਿੱਚ, ਮੜੀ ਦੇ ਰੂਪ ਵਿੱਚ ਬਣਾਈਆਂ ਹੋਈਆਂ। ਪਰ ਸਵਾਲ ਹੈ ਕਿ ਇਹ ਕਬਰਾਂ ਦੀ ਪੂਜਾ ਕਰਨ ਵਾਲੇ ਲੋਕ ਕੌਣ ਨੇ? ਕੀ ਇਹ ਮੁਸਲਮਾਨ ਨੇ? ਜੇ ਉਹ ਮੁਸਲਮਾਨ ਨੇ ਤਾਂ ਕਿਸੇ ਵੀ ਪੀਰ, ਦਰਗਾਹ, ਕਬਰ, ਮੜੀ ਆਦਿ ਦੀ ਪੂਜਾ ਕਰਨ, ਮੰਨਣ ਜਾਂ ਇਬਾਦਤ ਕਰਨ ਦੀ ਕੀ ਇਸਲਾਮ ਇਜਾਜ਼ਤ ਦਿੰਦਾ ਹੈ? ਇਹ ਕਬਰਾਂ ਅਸਲ ਵਿੱਚ ਹੈਗੀਆਂ ਕਿਹਨਾਂ ਦੀਆਂ ਨੇ? ਪਹਿਲਾਂ ਇਸਲਾਮ ਵਿੱਚ kabar puja ਬਾਰੇ ਕੀ ਕਿਹਾ ਹੈ ਉਹ ਦੱਸ ਦਿਆਂ, ਫਿਰ ਸਿੱਖੀ ਵਿੱਚ kabar puja ਸੰਬੰਧੀ ਗੁਰੂ ਸਾਹਿਬਾਨ ਦੇ ਸਿੱਖਾਂ ਨੂੰ ਕੀ ਹੁਕਮ ਨੇ, ਕੀ ਉਪਦੇਸ਼ ਨੇ, ਉਹ ਵੀ ਦੱਸਾਂਗੇ। ਕਿਉਂਕਿ ਵੀਡੀਓ ਆਪਾਂ ਸਿਰਫ ਸਿੱਖਾਂ ਲਈ ਬਣਾਈ ਹੈ ਜਿਨ੍ਹਾਂ ਦਾ ਸਿੱਖ ਪਰਿਵਾਰ ਵਿੱਚ ਜਨਮ ਹੋਇਆ ਹੈ। ਜੋ ਸਿੱਖ ਨੇ, ਬਹੁਤ ਸਾਰੇ ਇਹਨਾਂ ਵਿੱਚੋਂ ਅੰਮ੍ਰਿਤਧਾਰੀ ਵੀ ਨੇ, ਪਰ ਫਿਰ ਵੀ ਕਬਰਾਂ ਪੂਜਦੇ ਆ, ਵੀਰਵਾਰ ਦੀਵੇ ਜਗਾਉਂਦੇ ਆ, ਚਿਰਾਗ ਬਾਲਦੇ ਆ, ਹਰੀਆਂ ਚਾਦਰਾਂ ਚੜਾਉਂਦੇ ਆ ਤੇ ਕਬਰਾਂ ਤੇ ਮੇਲੇ ਕਰਵਾਉਂਦੇ ਆ, ਮੇਲਿਆਂ ਤੇ ਜਾਂਦੇ ਆ। ਪਹਿਲੀ ਗੱਲ, ਕਬਰਾਂ ਦੀ, ਮੜੀਆਂ ਦੀ, ਮਰੇ ਬੰਦੇ ਦੀ ਪੂਜਾ ਇੱਕ ਵੈਸੇ ਹੀ ਬੇਵਕੂਫੀ ਹੈ, ਕਿਉਂਕਿ ਜਿਹੜਾ ਖੁਦ ਕਬਰ ਵਿੱਚ ਪਿਆ ਉਹ ਕਿਸੇ ਨੂੰ ਕੀ ਦੇ ਸਕਦਾ ਹੈ? ਜਿਹੜੇ ਲੋਕ ਇਹ ਸਮਝਦੇ ਆ ਜਾਂ ਮੰਨਦੇ ਆ ਵੀ kabar puja ਇਸਲਾਮ ਵਿੱਚ ਹੁੰਦੀ ਹੈ, ਕਿਉਂਕਿ ਬਹੁਤਾਤ ਕਬਰਾਂ ਮੁਸਲਮਾਨ ਨਾਮ ਦੇ ਪੀਰਾਂ ਦੇ ਨਾਮ ਤੇ ਬਣੀਆਂ, ਜਿਨ੍ਹਾਂ ਮਗਰ ਸ਼ਾਹ ਲਾਇਆ ਹੁੰਦਾ ਹੈ ਤੇ ਉਸ ਦਾ ਇਤਿਹਾਸ ਜਾਂ ਉਹ ਕੌਣ ਸੀ ਕਿਸੇ ਨੂੰ ਕੋਈ ਇਲਮ ਨਹੀਂ, ਕੋਈ ਜਾਣਕਾਰੀ ਨਹੀਂ। ਇੱਕ allah ਨੂੰ ਛੱਡ ਕੇ ਕਿਸੇ ਇਨਸਾਨ, ਕਿਸੇ ਕਬਰ, ਕਿਸੇ ਵਲੀ, ਕਿਸੇ ਪੀਰ, ਕਿਸੇ ਦਰਗਾਹ ਦੀ ਕਬਰ ਬਣਾ ਕੇ ਪੂਜਣਾ ਇਸਲਾਮ ਦੇ ਵਿੱਚ ਬਿਦਅਤ ਮੰਨਿਆ ਜਾਂਦਾ ਹੈ। ਬਿਦਅਤ ਭਾਵ ਉਹ ਕੋਈ ਵੀ ਕੰਮ ਜਿਹੜਾ ਹਜ਼ਰਤ ਮੁਹੰਮਦ ਸਾਹਿਬ ਵੱਲੋਂ ਮੁਸਲਮਾਨਾਂ ਨੂੰ ਕਰਨ ਦੀ ਮਨਾਹੀ ਹੈ, ਯਾਨੀ ਜੋ ਸਿਧਾਂਤ ਜਾਂ ਜੋ ਹੁਕਮ ਮੁਹੰਮਦ ਸਾਹਿਬ ਵੱਲੋਂ ਇਸਲਾਮ ਨੂੰ ਮੰਨਣ ਵਾਲਿਆਂ ਨੂੰ ਦਿੱਤੇ ਨੇ, ਉਹਨਾਂ ਤੋਂ ਬਾਹਰੀ ਹੋ ਕੇ ਜਾਂ ਉਹਨਾਂ ਤੋਂ ਇਲਾਵਾ ਕੋਈ ਹੋਰ ਕੁਝ ਕਰੇ ਤਾਂ ਉਹ ਬਿਦਅਤ ਮੰਨਿਆ ਜਾਂਦਾ। ਜਿਵੇਂ ਆਪਾਂ ਪਾਪ ਕਹਿ ਦਿੰਦੇ ਹਾਂ, ਜਿਵੇਂ ਸਿੱਖੀ ਵਿੱਚ ਬੱਜਰ ਕੁਰਹਿਤਾਂ ਹੁੰਦੀਆਂ, ਭਾਵ ਅਜਿਹੇ ਕੰਮ ਜਿਹੜੇ ਇੱਕ ਸਿੱਖ ਨੇ ਨਹੀਂ ਕਰਨੇ, ਉਸੇ ਤਰ੍ਹਾਂ ਇਸਲਾਮ ਵਿੱਚ ਸ਼ਿਰਕ, ਸ਼ਿਰਕ ਫਿਲ ਇਬਾਦਤ, ਕੁਫਰ ਅਤੇ ਬਿਦਅਤ ਹੁੰਦਾ, ਜਿਹੜੇ ਕਿਸੇ ਮੁਸਲਮਾਨ ਵਾਸਤੇ ਕਰਨੇ ਗੁਨਾਹ ਨੇ, ਪਾਪ ਨੇ। ਪਹਿਲਾ ਹੁੰਦਾ ਹੈ ਸ਼ਿਰਕ, ਯਾਨੀ ਇੱਕ allah ਤੋਂ ਇਲਾਵਾ ਕਿਸੇ ਹੋਰ ਨੂੰ ਪੂਜਣਾ ਇਸਲਾਮ ਦੇ ਵਿੱਚ ਸਭ ਤੋਂ ਵੱਡਾ ਤੇ ਨਾ ਖਿਮਾਯੋਗ ਪਾਪ ਸਮਝਿਆ ਜਾਂਦਾ ਹੈ। ਦੂਜਾ ਹੈ ਸ਼ਿਰਕ ਫਿਲ ਇਬਾਦਤ, ਯਾਨੀ allah ਦੀ ਸ਼ਰੀਕੇਬਾਜ਼ੀ ਕਰਦਿਆਂ allah ਦੀ ਥਾਂ ਤੇ ਆਪਣੀ ਪੂਜਾ ਕਰਵਾਉਣੀ। ਤੀਜਾ ਹੈ ਕੁਫਰ, ਜਿਸ ਤੋਂ ਭਾਵ ਹੈ ਕਿ allah ਨੂੰ ਨਾ ਮੰਨਣ ਵਾਲਾ ਜਾਂ ਨਾ ਮੰਨਣ ਵਾਲੇ ਨੂੰ ਕਹਿ ਦਿੰਦੇ ਨੇ ਕਾਫਰ। ਚੌਥਾ ਤੇ ਮੁੱਖ ਗੁਨਾਹ ਹੈ ਬਿਦਅਤ, ਯਾਨੀ ਕਬਰਾਂ ਤੇ ਦੀਵਾ ਜਗਾਉਣਾ, ਤੇਲ ਚੜਾਉਣਾ, ਕਬਰ ਨੂੰ ਮੱਥਾ ਟੇਕਣਾ, ਸਜਦਾ ਕਰਨਾ, ਕਬਰ ਤੇ ਨਮਾਜ਼ ਪੜ੍ਹਨੀ, ਵਜ਼ੂ ਕਰਨਾ। ਇਹ ਇਸਲਾਮ ਵਿੱਚ ਸਭ ਤੋਂ ਵੱਡਾ ਗੁਨਾਹ ਹੈ। ਤੁਸੀਂ ਕਿਸੇ ਮੁਸਲਮਾਨ ਨੂੰ ਕਦੇ ਵੀ ਕੋਈ ਕਬਰ ਪੂਜਦੇ ਨਹੀਂ ਦੇਖੋਗੇ, ਉਹ ਕਬਰ ਤੇ ਸਜਦੇ ਨਹੀਂ ਕਰਦੇ। ਹੁਣ ਤੁਸੀਂ ਕਹੋਗੇ ਕਿ ਫੇਰ ਇਹ ਕਬਰਾਂ ਕਿਸ ਦੀਆਂ? ਇਸਲਾਮ ਵਿੱਚ ਬੰਦੇ ਨੂੰ ਮੌਤ ਮਗਰੋਂ ਦਫਨ ਕੀਤਾ ਜਾਂਦਾ ਹੈ। ਹੁਣ ਜੇ ਕੋਈ ਮੇਰੇ ਵਰਗਾ ਪਾਪੀ ਬੰਦਾ ਹੋਵੇ, ਜਿਹਨੇ ਕਦੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਪੁੰਨ ਦਾ ਕੰਮ ਨਹੀਂ ਕੀਤਾ, ਉਹਨੂੰ ਕਿਸੇ ਨੇ ਕੀ ਯਾਦ ਕਰਨਾ? ਪਰ ਜਿਹੜਾ ਕੋਈ ਰੱਬ ਦਾ ਬੰਦਾ ਹੋਵੇ, ਜਿਹੜਾ ਸਾਰੀ ਉਮਰ allah ਦੀ ਇਬਾਦਤ ਕਰਦਾ ਰਿਹਾ, ਜਿਹੜਾ allah ਦੇ ਰਾਹ ਤੇ ਤੁਰਿਆ, ਉਹਨੂੰ ਲੋਕ ਯਾਦ ਕਰਦੇ ਆ। ਹੁਣ ਗੱਲ ਇਹ ਹੁੰਦੀ ਹੈ ਕਿ ਬੰਦੇ ਨੂੰ ਦਫਨ ਕਰਕੇ ਉਹਦੀ ਕਬਰ ਬਣਾ ਦਿੱਤੀ ਜਾਂਦੀ ਹੈ ਤੇ ਜੇ ਕੋਈ ਰੱਬ ਦਾ ਬੰਦਾ ਹੋਵੇ ਉਹਨੂੰ ਲੋਕ ਪੂਜਣ ਲੱਗ ਜਾਂਦੇ ਆ। ਸਾਡੇ ਇੱਥੇ ਵੈਸੇ ਵੀ ਲੋਕ ਬੜੇ ਵਹਿਮੀ ਆ ਤੇ ਧਰਮ ਦੇ ਨਾਮ ਤੇ ਕਰਮਕਾਂਡ ਕਰਨ ਵਿੱਚ ਜ਼ਿਆਦਾ ਹੀ ਮੋਹਰੇ ਆ। ਜਦੋਂ ਕਬਰ ਬਣੀ ਨੂੰ ਪੂਜਿਆ ਜਾਣ ਲੱਗੇ ਤਾਂ ਲੋਕ ਫਿਰ ਉਸ ਕਬਰ ਵਾਲੇ ਬੰਦੇ ਕੋਲੋਂ ਆਪਣੇ ਲਈ ਮੰਗਾਂ ਮੰਗਦੇ ਆ, ਯਾਨੀ ਕੋਈ ਬੱਚੇ ਮੰਗਦਾ, ਕੋਈ ਪੈਸੇ ਮੰਗਦਾ, ਕੋਈ ਧਨ ਦੌਲਤ ਮੰਗਦਾ। ਹੁਣ ਹੁੰਦਾ ਕੀ ਹੈ ਵੀ ਜਿਹੜਾ ਕੋਈ ਮੁਸਲਮਾਨ ਹੋਊ ਉਹਨੇ ਤਾਂ ਕਬਰ ਨੂੰ ਨਹੀਂ ਪੂਜਣਾ, ਉਹਨੇ allah ਕੋਲੋਂ ਸਾਰਾ ਕੁਝ ਮੰਗਣਾ ਹੈ। ਪਰ ਜਿਹੜੇ ਲੋਕ ਇਸਲਾਮ ਦੇ ਨਾਮ ਤੇ ਬਿਜ਼ਨਸ ਕਰਨਾ ਚਾਹੁੰਦੇ ਆ ਉਹ kabar pujan ਲੱਗ ਜਾਂਦੇ ਆ। ਅੱਗੇ ਫਿਰ ਉੱਥੇ ਬਾਬੇ ਬਣ ਕੇ, ਮਸਤ ਬਣ ਕੇ ਜਾਂ ਉੱਥੇ ਗੱਦੀ ਨਸ਼ੀਨ ਬਣ ਜਾਂਦੇ ਆ। ਫਿਰ ਉੱਥੋਂ kabar puja ਦੇ ਨਾਮ ਤੇ, ਇਸਲਾਮ ਦੇ ਨਾਮ ਤੇ, ਉਸ ਬਾਬੇ ਦੇ ਨਾਮ ਦੇ ਨਾਲ ਸ਼ਾਹ ਲਾ ਕੇ ਲੋਕਾਂ ਨੂੰ ਪਖੰਡ ਤੇ ਲਾਇਆ ਜਾਂਦਾ ਹੈ, ਜਿਹੜਾ ਕਿ ਇਸਲਾਮ ਦਾ ਕਨਸੈਪਟ ਨਹੀਂ ਹੈਗਾ, ਇਹ ਕਮਾਈ ਦਾ ਕਨਸੈਪਟ ਹੈ। ਹੁਣ ਇਹ ਗੱਲ ਮੈਂ ਕੋਲੋਂ ਨਹੀਂ ਕਹਿ ਰਿਹਾ, ਸਾਡੇ ਨੇੜੇ ਇੱਕ ਪਿੰਡ ਹੈ, ਉੱਥੇ ਮਸਜਿਦ ਹੈ, ਉੱਥੋਂ ਦੇ ਮੌਲਵੀ ਸਾਹਿਬ ਕੋਲੋਂ ਇਹ ਜਾਣਕਾਰੀ ਲਈ ਆ ਮੈਂ। ਉਸ ਮੌਲਵੀ ਜੀ ਅਨੁਸਾਰ ਇਹ ਸਾਰਾ ਕੁਝ ਇਸਲਾਮ ਦੀਆਂ ਰਵਾਇਤਾਂ ਵਿੱਚ ਨਹੀਂ ਆਉਂਦਾ, ਨਾ ਹੀ ਪਾਕ quran ਦੇ ਵਿੱਚ ਕਬਰ ਪੂਜਣ ਦਾ ਕੋਈ ਹੁਕਮ ਹੈ, ਨਾ ਹੀ ਹਜ਼ਰਤ ਮੁਹੰਮਦ ਸਾਹਿਬ ਵੱਲੋਂ ਮੁਸਲਮਾਨਾਂ ਨੂੰ ਅਜਿਹਾ ਕਰਨ ਨੂੰ ਕਿਹਾ।
ਹੈਰਾਨਗੀ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਦੀ ਵੀ ਆਪਣੀ ਕੱਚੀ ਕਬਰ ਹੈ, ਫਿਰ ਇਹ ਪੱਕੀਆਂ ਕਬਰਾਂ ਵਾਲੇ, ਕਬਰਾਂ ਦੇ ਉੱਤੇ ਲੈਂਟਰਾਂ ਵਾਲੇ ਮਸਤ ਸ਼ਾਹ ਇਹ ਕੌਣ ਨੇ? ਕੌਣ ਨੇ ਇਹਨਾਂ ਮੜੀਆਂ ਤੇ ਮੇਲੇ ਲਾਉਣ ਵਾਲੇ? ਇੱਕ ਗੱਲ ਹੋਰ, ਕਬਰ ਉਸ ਨੇਕ ਰੂਹ ਦੀ ਬਣਾਈ ਜਾ ਸਕਦੀ ਹੈ ਜਿਹੜਾ allah ਨੂੰ ਮੰਨਣ ਵਾਲਾ ਹੋਵੇ, ਰੱਬ ਦਾ ਬੰਦਾ ਹੋਵੇ, ਪਰ ਉਸ ਕਬਰ ਨੂੰ ਪੂਜਣਾ ਨਹੀਂ, ਉਸ ਬੰਦੇ ਦਾ ਸਤਿਕਾਰ ਜ਼ਰੂਰ ਕੀਤਾ ਜਾ ਸਕਦਾ ਹੈ। ਯਾਨੀ ਉਸ ਕਬਰ ਨੂੰ ਦਾਤਾਂ ਦੇਣ ਵਾਲਾ ਨਹੀਂ ਮੰਨਣਾ, ਜਿਵੇਂ ਕਿ ਆਮ ਹੀ ਮੰਨਿਆ ਜਾਂਦਾ ਹੈ ਕਿ ਕਬਰ ਤੇ ਜਾ ਕੇ ਤੇਲ ਚੜਾ ਕੇ, ਚਾਦਰ ਚੜਾ ਕੇ ਮੰਨਤ ਮੰਗੀ ਜਾਂਦੀ ਹੈ। ਇਸਲਾਮ ਅਨੁਸਾਰ ਇਹ ਬਿਲਕੁਲ ਗਲਤ ਹੈ, ਗੁਨਾਹ ਹੈ। ਹੁਣ ਜਿਹੜੀ ਚੀਜ਼ ਇਸਲਾਮ ਵਿੱਚ ਗੁਨਾਹ ਹੈ, ਪਾਪ ਹੈ, ਉਹ ਇਸਲਾਮ ਦੇ ਨਾਮ ਤੇ ਕਿਉਂ ਪਰੋਸੀ ਜਾ ਰਹੀ ਹੈ? ਇਹ ਇਹਨੂੰ ਪੂਜਣ ਵਾਲੇ ਤੇ ਇਹਨਾਂ ਕਬਰਾਂ ਦਰਗਾਹਾਂ ਤੇ ਬੈਠੇ ਇਹ ਲੋਕ ਹੀ ਦੱਸ ਸਕਦੇ ਆ। ਇਸ ਵਿਚਕਾਰ ਚੱਲਦੀ ਗੱਲ 'ਚ ਆਪਾਂ ਇਹਨਾਂ ਕਬਰਾਂ ਤੇ ਲੱਗਦੇ ਮੇਲਿਆਂ ਤੇ ਉੱਥੇ ਗਾਉਣ ਵਾਲੇ ਗਾਇਕਾਂ ਬਾਰੇ ਵੀ ਜਾਣਕਾਰੀ ਦੇ ਦਈਏ। ਇਹ ਜਾਣਕਾਰੀ ਉਸੇ ਮੌਲਵੀ ਸਾਹਿਬ ਨੇ ਦਿੱਤੀ ਕਿ ਜਿਹੜਾ ਇਹ ਗਾਇਕਾਂ ਵੱਲੋਂ ਮੇਲਿਆਂ ਤੇ ਗਾਇਆ ਜਾਂਦਾ ਹੈ, ਇਹ ਇੱਕ ਤਰ੍ਹਾਂ ਨਾਲ ਕਮਾਈ ਦਾ ਹੀ ਸਾਧਨ ਹੈ। ਇਸਲਾਮ ਦੇ ਵਿੱਚ ਮੌਸੀਕੀ ਯਾਨੀ ਮਿਊਜ਼ਿਕ ਦੀ, ਸੰਗੀਤ ਦੀ ਮਨਾਹੀ ਹੈ। ਇਸਲਾਮ ਅਨੁਸਾਰ ਕਵਾਲੀ ਕੀਤੀ ਜਾ ਸਕਦੀ ਹੈ, ਉਹ ਵੀ ਉਸ allah ਦੇ ਬੰਦੇ ਦੇ ਸਤਿਕਾਰ ਦੀ, ਉਸ ਬੰਦੇ ਵੱਲੋਂ allah ਦੀ ਕੀਤੀ ਇਬਾਦਤ ਦੀ ਸਿਫਤ ਦੇ ਵਿੱਚ, ਨਾ ਕਿ ਉਸ ਬੰਦੇ ਦੀ ਕਬਰ ਬਣਾ ਕੇ ਉਹਨੂੰ ਪੂਜਣ ਜਾਂ ਉਸ ਬੰਦੇ ਨੂੰ ਪੂਜਣ ਬਾਰੇ। ਬਹੁਤ ਸਾਰੇ ਮੁਸਲਮਾਨ ਪੰਜਾਬੀ ਗਾਇਕ ਨੇ ਜਿਹੜੇ ਇਹਨਾਂ ਕਬਰਾਂ ਤੇ ਲੱਗਦੇ ਮੇਲਿਆਂ ਤੇ ਜਾ ਕੇ ਗਾਉਂਦੇ ਆ। ਇਸਲਾਮ ਅਨੁਸਾਰ ਇਹ ਸਾਰਾ ਕੁਝ ਹਰਾਮ ਆ। ਉਹ ਕਿਸ ਆਧਾਰ ਤੇ ਮੁਸਲਮਾਨ ਹੋ ਕੇ ਗਾ ਰਹੇ ਆ, ਇਹਦਾ ਜਵਾਬ ਉਹੀ ਗਾਇਕ ਦੇ ਸਕਦੇ ਆ। ਅੱਗੇ ਚੱਲੀਏ, ਇਹਨਾਂ ਕਬਰਾਂ ਤੇ ਡੇਰਿਆਂ ਤੇ ਆਪੇ ਬਣੇ ਮਸਤ ਤੇ ਫਕੀਰ ਕਹਾਉਣ ਵਾਲੇ ਬਾਬੇ, ਤੁਸੀਂ ਵੇਖਿਆ ਹੋਣਾ ਬੀੜੀਆਂ ਚਲਮਾ ਪੀਂਦੇ ਆ। ਇਸਲਾਮ ਅਨੁਸਾਰ ਬੀੜੀ ਸਿਗਰਟ ਪੀਣਾ ਮਕਰ ਹੈ, ਮਕਰ ਯਾਨੀ ਅਜਿਹਾ ਕਰਨ ਦੀ ਮਨਾਹੀ ਹੈ। ਹੁਣ ਚਿਲਮਾ ਪੀਣ ਵਾਲੇ ਲੋਕ ਦੱਸਣ ਕਿ ਉਹ ਇਸਲਾਮ ਦੇ ਨਾਮ ਤੇ ਜੇ ਅਜਿਹਾ ਕਰਦੇ ਆ ਤਾਂ ਕਿਉਂ ਕਰਦੇ ਆ? ਜੇ ਉਹ ਇਸਲਾਮ ਅਨੁਸਾਰ ਨਹੀਂ ਕਰਦੇ ਤੇ ਫਿਰ ਉਹ ਕੌਣ ਨੇ? ਉਹਨਾਂ ਦੀ ਸਮਾਜ ਨੂੰ ਕੀ ਦੇਣ ਹੈ? ਚਿਲਮਾ ਬੀੜੀਆਂ ਪੀ ਕੇ ਉਹ ਸਮਾਜ ਨੂੰ ਕੀ ਸੁਨੇਹਾ ਦੇ ਰਹੇ ਆ? ਤੁਸੀਂ ਕਦੇ ਕਿਸੇ ਮਸਜਿਦ ਵਿੱਚ ਜਾਓ, ਮਸਜਿਦ ਵਿੱਚ ਜਾਓ ਤਾਂ ਤੁਹਾਨੂੰ ਵੇਖ ਕੇ ਹੈਰਾਨੀ ਹੋਵੇਗੀ ਕਿ ਉੱਥੇ ਅੰਦਰ ਕੋਈ ਵੀ ਕਬਰ ਨਹੀਂ ਹੁੰਦੀ। ਤੁਸੀਂ ਸੋਚੋਗੇ ਕਿ ਫਿਰ ਇਹ ਉੱਥੇ ਇਬਾਦਤ ਕਿਵੇਂ ਕਰਦੇ ਆ? ਮਸਜਿਦ ਦੇ ਵਿੱਚ ਸਿਰਫ ਤੇ ਸਿਰਫ quran ਸ਼ਰੀਫ, ਹਦੀਸ ਦੇ ਕੁਝ ਪਾਰਟਸ ਪਏ ਹੁੰਦੇ ਆ ਜਿਨ੍ਹਾਂ ਨੂੰ ਪੜ੍ਹਿਆ ਜਾਂਦਾ ਹੈ, ਨਮਾਜ਼ ਅਦਾ ਕੀਤੀ ਜਾਂਦੀ ਹੈ, ਚੁੰਮਿਆ ਜਾਂਦਾ ਹੈ, ਛਾਤੀ ਨਾਲ ਲਾਇਆ ਜਾਂਦਾ ਹੈ, ਬਸ ਹੋਰ ਕੁਝ ਨਹੀਂ। ਮਸਜਿਦ ਵਿੱਚ ਕੋਈ ਕਬਰ ਨਹੀਂ ਹੁੰਦੀ, ਕੋਈ ਫੋਟੋ ਨਹੀਂ ਲੱਗੀ ਹੁੰਦੀ। ਤੁਸੀਂ ਸੁਣਿਆ ਹੋਣਾ ਇੱਕ ਨਿਗਾਹੇ ਵਾਲਾ ਪੀਰ, ਧੌਂਕਲ ਵਾਲਾ ਪੀਰ। ਭਲਾ ਇਹ ਪੀਰ ਕੌਣ ਸੀ ਪਤਾ ਹੈ?
ਧੌਂਕਲ ਇੱਕ ਕਸਬਾ ਆ, ਪਾਕਿਸਤਾਨ ਦੇ ਵਜ਼ੀਰਾਬਾਦ ਦੇ ਨੇੜੇ ਪੈਂਦਾ। ਇਹ ਨਿਗਾਹੇ ਵਾਲਾ ਉੱਥੇ ਰਿਹਾ। ਹੁਣ ਉਹ ਇਧਰਲੇ ਪੰਜਾਬ ਤੇ ਆਇਆ ਨਹੀਂ, ਪਰ ਇੱਧਰ ਚੜ੍ਹਦੇ ਪੰਜਾਬ ਉਸ ਦੀਆਂ ਕਬਰਾਂ ਕਿੰਨੀਆਂ, ਉਹ ਤੁਸੀਂ ਦੱਸੋ। ਇਸੇ ਤਰ੍ਹਾਂ ਤੁਸੀਂ ਕੋਈ ਜਗ੍ਹਾ ਦੇਖੀ, ਕਬਰ ਦੇਖੀ, ਉੱਤੇ ਲਿਖਿਆ ਹੁੰਦਾ ਹੈ ਨੌ ਗਜਾ ਪੀਰ, ਤੇ ਉਹਦੀ ਕਬਰ ਬੜੀ ਲੰਮੀ ਬਣਾਈ ਹੁੰਦੀ ਹੈ, ਯਾਨੀ ਨੌ ਕੁ ਗਜ ਦੀ ਲੰਮੀ ਕਬਰ। ਪਰ ਅਸਲੀਅਤ ਵਿੱਚ ਨੌ ਗਜਾ ਕੀ ਹੁੰਦਾ ਹੈ? ਇਸਲਾਮ ਦੇ ਅਨੁਸਾਰ ਜਿਹੜਾ ਕੋਈ ਨੌਜਵਾਨ ਇਸਲਾਮ ਦੇ ਪ੍ਰਚਾਰ ਵਾਸਤੇ ਤੁਰਦਾ ਸੀ, ਪ੍ਰਚਾਰ ਕਰਦਿਆਂ ਜਾਂ ਇਸਲਾਮ ਵਾਸਤੇ ਕੋਈ ਜੰਗ ਲੜਦਿਆਂ ਉਹ ਅਹਿਦ ਕਰਦਾ ਸੀ, ਪ੍ਰਣ ਕਰਦਾ ਸੀ ਕਿ ਉਹ ਝੁਕੇਗਾ ਨਹੀਂ, ਮਰ ਜਾਵੇਗਾ। ਉਹਨੂੰ ਕਹਿੰਦੇ ਸੀ ਨੌ ਗਾਜੀ। ਗਾਜੀ ਮਤਲਬ ਲੜਨ ਵਾਲਾ, ਨੌ ਮਤਲਬ ਨੌਜਵਾਨ। ਤੇ ਸਾਡੇ ਲੋਕਾਂ ਨੇ ਨੌ ਗਜ ਦੀ ਕਬਰ ਬਣਾਈ ਤੇ ਉੱਤੇ ਲਿਖਤਾ ਨੌ ਗਜਾ ਪੀਰ। ਬੰਦਾ ਹੁਣ ਦੱਸੋ ਕੀ ਕਵੇ ਇਹਨਾਂ ਲੋਕਾਂ ਨੂੰ। ਜ਼ਿਆਦਾ ਲੰਮੀ ਹੋ ਜਾਣੀ ਹੈ ਵੀਡੀਓ, ਸੋ ਹੁਣ ਸਿੱਖੀ ਤੇ ਗੁਰੂ ਸਾਹਿਬਾਨ ਦੇ ਹੁਕਮਾਂ ਵੱਲ ਆਵਾਂ। ਤੁਸੀਂ ਭਾਈ ਮੰਝ ਵਾਲੀ ਸਾਖੀ ਸੁਣੀ ਹੋਣੀ ਹੈ, ਜਿਹੜਾ ਸਖੀ ਸਰਵਰ ਨੂੰ ਮੰਨਦਾ ਸੀ, ਨਿਗਾਹੇ ਜਾਂਦਾ ਹੁੰਦਾ ਸੀ। ਇੱਕ ਵਾਰ ਲੰਘਦੇ ਹੋਏ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਆਇਆ। ਗੁਰੂ ਸਾਹਿਬ ਦੇ ਬਚਨ ਸੁਣ ਕੇ ਕਹਿੰਦਾ, ਪਾਤਸ਼ਾਹ ਮੈਨੂੰ ਆਪਣਾ ਸਿੱਖ ਬਣਾ ਲਓ। ਗੁਰੂ ਸਾਹਿਬ ਕਹਿੰਦੇ, ਭਾਈ ਮੰਝ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਕਹਿੰਦਾ, ਇਸ ਦਾ ਕੀ ਭਾਵ ਮਹਾਰਾਜ? ਸਤਿਗੁਰੂ ਕਹਿੰਦੇ, ਤੂੰ ਤਾਂ ਪਹਿਲਾਂ ਹੀ ਸਖੀ ਸਰਵਰ ਦਾ ਚੇਲਾ ਹੈ, ਸਿੱਖੀ ਕਿਵੇਂ ਦੇ ਦਈਏ? ਜਾ ਪਹਿਲਾਂ ਘਰ ਜਾ ਕੇ ਬਣੀ ਸਖੀ ਸਰਵਰ ਦੀ ਕਬਰ ਢਾਹ ਕੇ ਆ, ਫੇਰ ਸਿੱਖੀ ਮਿਲਣੀ ਆ। ਭਾਈ ਮੰਝ ਨੂੰ ਉਹਦੇ ਆਸ-ਪਾਸ ਨੇ ਬਥੇਰਾ ਕਿਹਾ ਵੀ ਐਦਾਂ ਨਾ ਕਰ, ਤੈਨੂੰ ਪੀਰ ਦਾ ਪਾਪ ਲੱਗੂ। ਪਰ ਭਾਈ ਮੰਝ ਨੂੰ ਸਮਝ ਆ ਚੁੱਕੀ ਸੀ ਅਸਲੀਅਤ ਦੀ। ਉਹਨੇ ਕਬਰ ਢਾਈ ਤੇ ਫੇਰ ਉਹਨੂੰ ਗੁਰੂ ਪਾਤਸ਼ਾਹ ਨੇ ਸਿੱਖੀ ਦੀ ਦਾਤ ਬਖਸ਼ੀ। ਸਿੱਖ ਵਾਸਤੇ ਤਾਂ ਗੁਰੂ ਸਾਹਿਬ ਨੇ ਪਹਿਲਾਂ ਹੀ ਰੂਲ ਬਣਾਤਾ ਵੀ ਕਬਰ ਨਹੀਂ ਪੂਜਣੀ। ਗੁਰਬਾਣੀ ਦਾ ਪਾਵਨ ਵਾਕ ਹੈ, ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਇਸ ਦੇ ਸਾਫ਼ ਅਰਥ ਨੇ ਕਿ ਸਿਰਫ ਇੱਕ ਅਕਾਲ ਪੁਰਖ ਨੂੰ ਧਿਆਉਣਾ ਹੈ, ਦੁਵਿਧਾ ਵਿੱਚ ਪੈ ਕੇ ਅਕਾਲ ਪੁਰਖ ਬਿਨਾਂ ਕਿਸੇ ਹੋਰ ਨੂੰ ਨਹੀਂ ਪੂਜਣਾ, ਕਿਸੇ ਮੜੀ ਮਸਾਣ ਤੇ ਨਹੀਂ ਜਾਣਾ। ਪਰ ਜਿਹੜੇ ਗਾਤਰੇ ਉੱਤੋਂ ਦੀ ਪਾ ਕੇ ਵੀਰਵਾਰ ਕਬਰਾਂ ਮੂਹਰੇ ਮੱਥੇ ਰਗੜ ਰਹੇ ਹੁੰਦੇ ਆ, ਉਹਨਾਂ ਨੂੰ ਗੁਰੂ ਦਾ ਇਹ ਹੁਕਮ ਨਹੀਂ ਪਤਾ। ਜੇ ਉਹ ਸਿੱਖ ਕਹਾਉਂਦੇ ਨੇ ਖੁਦ ਨੂੰ, ਫਿਰ ਗੁਰੂ ਦਾ ਹੁਕਮ ਕੌਣ ਮੰਨੂ? ਹਾਂ, ਜੇ ਸਿੱਖ ਨਹੀਂ ਫੇਰ ਸ੍ਰੀ ਸਾਹਿਬ ਲਾਹ ਕੇ ਜਿੱਥੇ ਮਰਜ਼ੀ ਤੁਰੇ ਫਿਰੋ, ਕੋਈ ਨਹੀਂ ਰੋਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ, ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੌਰ ਮੜੀ ਮਟ ਭੂਲ ਨਾ ਮਾਨੈ। ਜੇ ਗੁਰੂ ਸਾਹਿਬ ਮੜੀਆਂ ਕਬਰਾਂ ਨੂੰ ਪੂਜਣ ਤੋਂ ਰੋਕ ਰਹੇ ਆ, ਫਿਰ ਆਪਾਂ ਉੱਥੇ ਅੰਬ ਲੈਣ ਜਾਂਦੇ ਆ। ਕਿਸੇ ਸਿੱਖ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਗਨੀ ਖਾਨ, ਭਾਈ ਨਬੀ ਖਾਨ ਨੂੰ ਆਪਣੇ ਪੁੱਤਰ ਬਣਾਇਆ ਸੀ? ਗੁਰੂ ਸਾਹਿਬ ਦਾ ਹੁਕਮਨਾਮਾ ਅੱਜ ਵੀ ਭਾਈ ਗਨੀ ਖਾਨ, ਭਾਈ ਨਬੀ ਖਾਨ ਦੇ ਪਰਿਵਾਰ ਕੋਲ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਕੋਲ ਸਾਂਭਿਆ ਪਿਆ।
ਕਿਸੇ ਕਬਰਾਂ ਪੂਜਣ ਵਾਲੇ ਸਿੱਖ ਨੇ ਭਾਈ ਗਨੀ ਖਾਨ, ਭਾਈ ਨਬੀ ਖਾਨ ਨੂੰ ਕਦੇ ਉਹ ਸਤਿਕਾਰ ਦਿੱਤਾ ਹੈ ਜਿਹੜਾ ਹਰ ਵੀਰਵਾਰ ਕਬਰਾਂ ਤੇ ਤੇਲ ਪਾ ਕੇ ਤੇ ਹਰੀਆਂ ਚਾਦਰਾਂ ਚੜਾ ਕੇ ਦਿੰਦੇ ਆ? ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰ, ਆਪਣੇ ਮੁਰੀਦ ਕਲਗੀਧਰ ਪਾਤਸ਼ਾਹ ਦੇ ਉੱਤੋਂ ਨਿਛਾਵਰ ਕਰ ਦਿੱਤੇ, ਵਾਰ ਦਿੱਤੇ ਸੀ। ਕਿਸੇ ਕਬਰ ਪੂਜਕ ਸਿੱਖ ਨੂੰ ਪੀਰ ਬੁੱਧੂ ਸ਼ਾਹ ਯਾਦ ਹੈ? ਮੈਨੂੰ ਜਾਂਦੇ ਜਾਂਦੇ ਇੱਕ ਗੱਲ ਹੋਰ ਯਾਦ ਆ ਗਈ, ਵੈਰੀ ਇੰਪੋਰਟੈਂਟ। ਇਸਲਾਮ ਨੂੰ ਭਾਰਤ ਪਾਕਿਸਤਾਨ ਨਾਲੋਂ ਅਰਬ ਮੁਲਕਾਂ 'ਚ ਜ਼ਿਆਦਾ ਮੰਨਿਆ ਜਾਂਦਾ ਤੇ ਉੱਥੇ ਸਰਕਾਰ ਵੀ ਸ਼ਰ੍ਹਾ ਅਨੁਸਾਰ ਚੱਲਦੀ ਹੈ, ਵੀ ਉੱਥੇ ਹੁਕਮ ਕਹਿੰਦੇ ਆ ਵੀ ਬਹੁਤ ਸਖਤ ਹੈ, ਮੁਸਲਮਾਨੀ ਰਵਾਇਤਾਂ ਅਨੁਸਾਰ, ਇਸਲਾਮ ਦੀਆਂ ਰਵਾਇਤਾਂ ਅਨੁਸਾਰ ਦਿੱਤੇ ਜਾਂਦੇ ਆ, ਉੱਥੇ ਕਾਨੂੰਨ ਬਣਦੇ ਆ। ਆਪਣੇ ਬਹੁਤ ਲੋਕ ਦੁਬਈ ਵਰਗੇ, ਸਾਊਦੀ ਅਰਬ ਵਰਗੇ ਮੁਲਕਾਂ 'ਚ ਗਏ ਆ। ਪਤਾ ਕਰਿਓ ਵੀ ਉੱਥੇ ਕਿੰਨੀਆਂ ਕੁ ਕਬਰਾਂ ਐ, ਕਿੰਨੀਆਂ ਮਜ਼ਾਰਾਂ ਐ ਤੇ ਉਹਨਾਂ ਕਬਰਾਂ ਤੇ ਕਿੰਨੇ ਕੁ ਮੇਲੇ ਉੱਥੇ ਸ਼ੇਖਾਂ ਵੱਲੋਂ ਲਵਾਏ ਜਾਂਦੇ ਆ, ਕਿੰਨੀਆਂ ਕਬਰਾਂ ਤੇ ਵੀਰਵਾਰ ਸਰੋਂ ਦਾ ਤੇਲ ਰੋੜਿਆ ਜਾਂਦਾ ਤੇ ਕਿੰਨੇ ਕੁ ਗਾਇਕ ਨੇ ਜਿਹੜੇ ਉੱਥੇ ਕਬਰਾਂ ਤੇ ਜਾ ਕੇ ਖਾੜੇ ਲਾਉਂਦੇ ਆ। ਅਰਬ ਮੁਲਕ ਜਿੱਥੇ ਇਸਲਾਮ ਫੈਲਿਆ, ਮੱਕਾ ਕਾਬਾ ਉੱਥੇ ਹੈ, ਪਰ ਉੱਥੇ kabar puja ਹੈ ਨਹੀਂ। ਪਰ ਪੰਜਾਬ 'ਚ ਹਰ ਪਿੰਡ ਕਬਰਾਂ, ਹਰ ਤੀਜੇ ਘਰ ਕਬਰ, ਕੋਈ ਖੇਤ ਵੱਟ ਬੰਨਾ ਨਹੀਂ ਛੱਡਿਆ ਜਿੱਥੇ ਕੋਈ ਗੁੱਜਾ ਪੀਰ ਨਹੀਂ ਬੈਠਾ। ਕਿਸੇ ਕਬਰ ਨੂੰ ਪੂਜਣ ਵਾਲੇ ਨੇ ਕਦੇ ਸੋਚਿਆ? ਕਿਉਂਕਿ ਇਹ kabar puja ਇਸਲਾਮ ਦਾ ਹਿੱਸਾ ਨਹੀਂ, ਕਿਸੇ ਧਰਮ ਦਾ ਹਿੱਸਾ ਨਹੀਂ।
This is business.
ਸੋ ਆਖਰੀ ਗੱਲ ਕਹਿ ਕੇ ਵੀਡੀਓ ਸਮਾਪਤ ਕਰ ਦੇਣੀ ਆ ਵੀ ਇੱਕ allah ਤੋਂ ਬਿਨਾਂ ਮੁਸਲਮਾਨ ਕਿਸੇ ਦੀ ਇਬਾਦਤ ਨਹੀਂ ਕਰ ਸਕਦਾ। ਭਗਵਾਨ ਦੀ ਪੂਜਾ ਕੋਈ ਹਿੰਦੂ ਕਰੇ ਤਾਂ ਮੁਬਾਰਕ ਹੈ, ਪਰ ਕੋਈ ਹਿੰਦੂ ਜੇ ਕਬਰ ਪੂਜਦਾ ਹੈ ਤਾਂ ਉਹ ਸਨਾਤਨ ਮਤ ਦਾ ਦੋਸ਼ੀ ਹੈ। ਇੱਕ ਅਕਾਲ ਪੁਰਖ ਤੋਂ ਬਿਨਾਂ ਕਿਸੇ ਹੋਰ ਨੂੰ ਪੂਜਣ ਵਾਲਾ sikh guru ਸਾਹਿਬਾਨ ਦੇ ਹੁਕਮ ਦੀ ਅਦੂਲੀ ਕਰ ਰਿਹਾ ਹੈ। ਇਹ ਗੱਲ ਯਾਦ ਰੱਖੋ। ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਲਿਖਿਓ। ਜਾਣਕਾਰੀ ਚੰਗੀ ਲੱਗੀ ਵੀਡੀਓ ਲਾਈਕ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ। ਖਾਸ ਕਰਕੇ ਜਿਹੜੇ ਕਬਰਾਂ ਨੂੰ ਕੋਈ ਪੂਜਦਾ ਹੋਊ, ਤੁਹਾਡਾ ਆਂਢ ਗੁਆਂਢ ਕੋਈ ਜਾਣ ਪਛਾਣ ਦਾ, ਉਹਨੂੰ ਜ਼ਰੂਰ ਵੀਡੀਓ ਦੇਖਿਓ, ਖਾਸ ਕਰਕੇ ਜਿਹੜਾ ਕੋਈ ਸਿੱਖ ਪਰਿਵਾਰ ਤੋਂ ਹੋਊ। ਜਾਣਕਾਰੀ ਆਪਣੇ ਵੱਲੋਂ ਤਾਂ ਪੂਰੀ ਤੱਥਾਂ ਸਹਿਤ ਦਿੱਤੀ ਆ, ਕੋਈ ਖਾਮੀ ਹੋ ਗਈ ਤਾਂ ਮੁਆਫੀ ਮੰਗਦਾ। ਆਪਾਂ ਕਿਸੇ ਧਰਮ ਦੇ ਅਕੀਦੇ ਖਿਲਾਫ ਨਹੀਂ ਕੁਝ ਬੋਲਦੇ। ਧਰਮ ਦੇ ਨਾਮ ਤੇ ਹੁੰਦੇ ਇਸ ਪਖੰਡ ਬਾਰੇ ਜਾਗਰੂਕ ਕਰਨ ਲਈ ਇਹ ਵੀਡੀਓ ਆਪਾਂ ਬਣਾਈ ਹੈ। ਅਖੀਰ ਤੇ ਖਾਸ ਬੇਨਤੀ ਵੀ ਸਾਡਾ ਚੈਨਲ ਪੰਜਾਬ ਫਲੇਮ YouTube ਤੇ ਸਬਸਕ੍ਰਾਈਬ ਕਰ ਲਿਓ, Facebook ਦੇ ਉੱਤੇ ਵੀ ਫੋਲੋ ਕਰ ਲਿਓ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਸਿੱਖ ਵੀਰ ਦੀ, ਮੈਂ ਕਿੰਨੀ ਬੜੀ ਇੰਟਰਸਟਿੰਗ, ਬੜੀ ਉਹਨੇ ਕਿ ਇਸ ਚੀਜ਼ ਵਾਸਤੇ ਸਰਚ ਕੀਤੀ। ਵਾਕਿਆ ਹੀ ਮੁਸਲਮਾਨ ਜਿਹੜੇ ਆ ਉਹ ਕਬਰਾਂ ਨੂੰ ਸਜਦਾ ਨਹੀਂ ਕਰਦੇ, ਕਿਉਂਕਿ ਕਬਰਾਂ ਨੂੰ ਸਜਦਾ ਕਰਨਾ ਕਿਤੇ ਹਦੀਸ 'ਚ, ਕਿਤੇ quran ਮਜੀਦ 'ਤੇ ਕਿਤੇ ਸਾਬਤ ਨਹੀਂ ਹੈਗਾ, ਕਿਉਂਕਿ ਮੰਗਣ ਵਾਲੀ ਜ਼ਾਤ ਸਿਰਫ ਇੱਕ ਹੈ, ਉਹ ਇੱਕ ਰੱਬ ਹੈ। ਸਿਰਫ ਉਹਦੇ ਕੋਲ ਮੰਗਣਾ ਚਾਹੀਦਾ ਵਾ, ਹੋਰ ਕਿਸੇ ਕੋਲ ਨਹੀਂ ਮੰਗਣਾ ਚਾਹੀਦਾ। ਇਸੇ ਤਰ੍ਹਾਂ ਖਾਨਾ ਕਾਬਾ 'ਚ ਕਿਸੇ ਮੁਸਲ ਜਿਸ ਤਰ੍ਹਾਂ ਕਿ ਉਹ ਕਹਿੰਦੇ ਸੀ Muslim ਜਿਹੜੇ ਅਰਬ ਮਮਾ ਮਮਾਲਿਕ ਆ, ਮੈਂ ਕਹਿੰਦੀ ਹਾਂ ਉੱਥੇ ਵੀ ਇਹੋ ਜਿਹਾ ਕੋਈ ਟਰੈਂਡ ਹੈਗਾ ਹੀ ਨਹੀਂ, ਕੋਈ ਚੀਜ਼ ਹੈਗੀ ਨਹੀਂ ਹੈ ਕਿ ਕਬਰਾਂ ਨੂੰ ਪੂਜਣਾ। ਸਿਰਫ ਉੱਥੇ ਮਸਜਿਦਾਂ ਵੈ, ਖਾਨਾ ਕਾਬਾ, ਹਰ ਜਗ੍ਹਾ 'ਤੇ ਜਾ ਕੇ ਸਿਰਫ allah ਦੇ ਅੱਗੇ ਸਜਦਾ ਕੀਤਾ ਜਾਂਦਾ, allah ਨੂੰ ਯਾਦ ਕੀਤਾ ਜਾਂਦਾ, allah ਦੀ ਇਬਾਦਤ ਕੀਤੀ ਜਾਂਦੀ ਹੈ। ਇਹੋ ਜਿਹੀਆਂ ਕਬਰਾਂ ਜਿਹੜੀਆਂ ਵੈ, ਇਹਨਾਂ 'ਤੇ ਸਜਦਾ ਕਰਨਾ ਜਾਇਜ਼ ਨਹੀਂ ਹੈਗਾ, ਨਾ ਹੀ ਕਰਨਾ ਚਾਹੀਦਾ ਵੈ। ਕਿਉਂਕਿ ਔਰ ਦੂਸਰੀ ਤਰਫ ਜਿਸ ਤਰ੍ਹਾਂ ਕਿ ਉਹ ਕਹਿੰਦੇ ਸੀ ਕਿ ਜਿਹੜੇ ਸਿੱਖ ਵੀਰ ਹੈ, ਉਹ ਕੁਛ ਉਹਨਾਂ ਨੇ ਡੇਰੇ, ਕੋਈ ਇਹੋ ਜਿਹੀਆਂ ਚੀਜ਼ਾਂ ਬਣਾ ਲਈਆਂ, ਲੇਕਿਨ ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਗੁਰੂ ਸਾਹਿਬਾਨ ਨੇ ਇਹ ਕਬਰਾਂ ਤੋਂ ਕਬਰਾਂ ਨੂੰ ਪੂਜਣ ਦਾ ਕਿਤੇ ਨਹੀਂ ਕਿਹਾ, ਕਿਉਂਕਿ ਉਹ ਕਿਤੇ ਸਿੱਖੀ ਨਹੀਂ ਇਸ ਚੀਜ਼ ਦੀ। ਉਹਨਾਂ ਨੇ ਵੀ ਸਿਰਫ ਇਹ ਕਿਹਾ ਸੀ ਕਿ ਇੱਕ ਓੰਕਾਰ, ਇੱਕ ਰੱਬ ਕੋਲੋਂ ਮੰਗੋ, ਉਹਦੇ ਅੱਗੇ ਝੁਕੋ, ਕਿਉਂਕਿ ਇੱਕ ਰੱਬ ਦੇਣ ਵਾਲਾ ਵਾ। ਇਹ ਕਬਰਾਂ ਵਾਲੇ ਜਿਹੜੇ ਆ, ਇਹਨਾਂ ਨੂੰ ਪੂਜਣਾ, ਇਹ ਕੁਛ ਨਹੀਂ ਦੇ ਸਕਦੇ। ਮੈਂ ਕਹਿੰਦੀ ਹਾਂ ਇਹਨਾਂ ਨੇ ਜਿਹੜੀ ਸਰਚ ਕੀਤੀ, ਬੜੀਆਂ ਵਧੀਆ ਗੱਲਾਂ ਇਹਨਾਂ ਨੇ ਦੱਸੀਆਂ, ਸਰਚ ਕੀਤੀਆਂ। ਬਾਕੀ ਮੈਨੂੰ ਤਾਂ ਇਹਨਾਂ ਦੀ ਵੀਡੀਓ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਦਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ, ਔਰ ਤੁਸੀਂ ਇਸ ਵੀਡੀਓ ਤੋਂ ਕਿੰਨੇ ਕੁ ਮੁਤਫਿਕ ਹੋ, ਇਸ ਚੀਜ਼ ਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।